ਦਿਨ ਸੀਗਾ 25 ਜੂਨ 2025। ਲੁਧਿਆਣਾ ਜ਼ਿਲ੍ਹੇ ਦੇ ਸ਼ੇਰਪੁਰ ਇਲਾਕੇ ਦੇ ਵਿੱਚ ਇੱਕ ਖਾਲੀ ਪਲਾਟ ਦੇ ਵਿੱਚ ਨੀਲੇ ਰੰਗ ਦਾ ਢੋਲ ਪਿਆ ਨਜ਼ਰ ਆਉਂਦਾ। ਜਿਵੇਂ ਹੀ ਇਸ ਢੋਲ ਦੇ ਉੱਤੇ ਆਸ ਪੜੋਸ ਦੇ ਲੋਕਾਂ ਦੀ ਨਿਗਾਹ ਪੈਂਦੀ ਆ, ਤਾਂ ਉਹਨਾਂ ਨੂੰ ਸ਼ੱਕ ਜ਼ਾਹਰ ਹੁੰਦਾ ਵੀ ਹੋ ਨਾ ਹੋ ਇਸ ਢੋਲ ਦੇ ਵਿੱਚ ਜ਼ਰੂਰ ਕੁਝ ਐਸੀ ਚੀਜ਼ ਹੈ। ਇਸ ਤੋਂ ਬਾਅਦ ਜਿਵੇਂ ਹੀ ਉਹ ਆਸ ਪੜੋਸ ਦੇ ਲੋਕ ਉਸ ਢੋਲ ਦੇ ਕੋਲ ਜਾ ਕੇ ਦੇਖਦੇ ਨੇ, ਤਾਂ ਪਤਾ ਲੱਗਦਾ ਕਿ ਉਸ ਢੋਲ ਦੇ ਵਿੱਚੋਂ ਬਹੁਤ ਜ਼ਿਆਦਾ ਗੰਦੀ ਸਮੈਲ ਆ ਰਹੀ ਹੈ। ਇਸ ਤੋਂ ਬਾਅਦ ਤੁਰੰਤ ਉਹ ਪੁਲਿਸ ਨੂੰ ਫੋਨ ਕਾਲ ਕਰਕੇ ਬੁਲਾਉਂਦੇ ਨੇ। ਪੁਲਿਸ ਉਸੇ ਟਾਈਮ ਮੌਕੇ 'ਤੇ ਪਹੁੰਚ ਜਾਂਦੀ ਹੈ ਅਤੇ ਜਦੋਂ ਉਸ ਢੋਲ ਨੂੰ ਖੋਲ੍ਹਿਆ ਜਾਂਦਾ ਤਾਂ ਉਸ ਦੇ ਵਿੱਚੋਂ ਇੱਕ ਲਾਸ਼ ਨਿਕਲਦੀ ਹੈ। ਇਸ ਤੋਂ ਬਾਅਦ ਪੁਲਿਸ ਇਨਵੈਸਟੀਗੇਸ਼ਨ ਕਰਦੀ ਹੈ। ਜੋ ਇਨਵੈਸਟੀਗੇਸ਼ਨ ਤੋਂ ਬਾਅਦ ਨਿਕਲ ਕੇ ਸਾਹਮਣੇ ਆਉਂਦਾ, ਸਭ ਦੇ ਹੋਸ਼ ਉਡਾ ਕੇ ਰੱਖ ਦਿੰਦਾ। ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ, ਮੇਰਾ ਨਾਮ ਦੀਪ। ਅੱਜ ਦੀ ਜੋ ਸੱਚੀ ਘਟਨਾ, ਇਹ ਲੁਧਿਆਣਾ ਜ਼ਿਲ੍ਹੇ ਦੇ ਸ਼ੇਰਪੁਰ ਇਲਾਕੇ ਦੀ ਹੈ। ਸ਼ੇਰਪੁਰ ਇਲਾਕੇ ਦੇ ਵਿੱਚ ਇੱਕ ਖਾਲੀ ਪਲਾਟ ਸੀ। ਉਸ ਖਾਲੀ ਪਲਾਟ ਦੇ ਵਿੱਚ ਇੱਕ ਲੀਲੇ ਰੰਗ ਦਾ ਢੋਲ ਪਿਆ ਨਜ਼ਰ ਆਉਂਦਾ। ਜਿਵੇਂ ਹੀ ਆਸ ਪੜੋਸ ਦੇ ਲੋਕ ਉਸ ਢੋਲ ਕੋਲ ਦੀ ਲੰਘਦੇ ਨੇ, ਤਾਂ ਉਹਨਾਂ ਨੂੰ ਉਸ ਢੋਲ ਦੇ ਵਿੱਚੋਂ ਗੰਦੀ ਸਮੈਲ ਆਉਣੀ ਸ਼ੁਰੂ ਹੋ ਜਾਂਦੀ ਹੈ। ਇਸ ਤੋਂ ਬਾਅਦ ਉਹ ਪੁਲਿਸ ਨੂੰ ਫੋਨ ਕਾਲ ਕਰਕੇ ਬੁਲਾਉਂਦੇ ਨੇ। ਜਿਵੇਂ ਹੀ ਪੁਲਿਸ ਉਸ ਸਥਾਨ 'ਤੇ ਪਹੁੰਚਦੀ ਆ, ਤਾਂ ਉਸ ਢੋਲ ਨੂੰ ਖੋਲ੍ਹ ਕੇ ਦੇਖਿਆ ਜਾਂਦਾ ਤਾਂ ਉਸ ਦੇ ਵਿੱਚੋਂ ਇੱਕ ਲਾਸ਼ ਨਿਕਲਦੀ ਆ। ਲਾਸ਼ ਦੇ ਹੱਥ ਪੈਰ ਬੰਨੇ ਹੋਏ ਸੀ। ਇਸ ਤੋਂ ਬਾਅਦ ਉਸ ਨੂੰ ਬੋਰੀ ਦੇ ਵਿੱਚ ਪੈਕ ਕਰਕੇ ਲੀਲੇ ਢੋਲ ਦੇ ਵਿੱਚ ਪਾ ਕੇ ਸੁੱਟ ਦਿੱਤਾ ਸੀ ਉਸ ਪਲਾਟ ਦੇ ਵਿੱਚ। ਇਸ ਤੋਂ ਬਾਅਦ ਪੁਲਿਸ ਉਸ ਨੂੰ ਕਬਜ਼ੇ ਦੇ ਵਿੱਚ ਲੈ ਕੇ ਪੋਸਟਮਾਰਟਮ ਦੇ ਲਈ ਭੇਜ ਦਿੰਦੀ ਹੈ ਅਤੇ ਪੁਲਿਸ ਇਸ ਕੇਸ ਦੀ ਇਨਵੈਸਟੀਗੇਸ਼ਨ ਸ਼ੁਰੂ ਕਰ ਦਿੰਦੀ ਹੈ। ਹੁਣ ਸਵਾਲ ਖੜ੍ਹਾ ਇਹ ਹੁੰਦਾ ਸੀ ਕਿ ਆਖਰ ਇਸ ਢੋਲ ਨੂੰ ਇੱਥੇ ਕੌਣ ਸਿੱਟ ਕੇ ਗਿਆ, ਇਸ ਕਤਲਕਾਂਡ ਨੂੰ ਕੌਣ ਅੰਜਾਮ ਦੇ ਸਕਦਾ? ਤਾਂ ਪੁਲਿਸ ਫੇਰ ਇਸ ਕੇਸ ਦੀ ਇਨਵੈਸਟੀਗੇਸ਼ਨ ਕਰਨੀ ਸ਼ੁਰੂ ਕਰ ਦਿੰਦੀ ਹੈ। ਪਹਿਲਾਂ ਤਾਂ ਪੁਲਿਸ ਆਸ ਪੜੋਸ ਦੇ CCTV ਕੈਮਰੇ ਫਰੋਲਦੀ ਹੈ, ਆਸ ਪੜੋਸ ਤੋਂ ਪੁੱਛਦੀ ਹੈ ਤਾਂ ਕਿ ਕੋਈ ਨਾ ਕੋਈ ਸਬੂਤ ਮਿਲ ਸਕੇ। ਜਦੋਂ CCTV ਕੈਮਰੇ ਫਰੋਲੇ ਜਾਂਦੇ ਨੇ ਤਾਂ ਪਤਾ ਲੱਗਦਾ ਕਿ ਇੱਕ 3 ਵੀਲਰ ਵਾਲਾ ਵਿਅਕਤੀ ਆਇਆ ਸੀ, ਜੋ ਕਿ ਇਸ ਢੋਲ ਨੂੰ ਇਸ ਖਾਲੀ ਪਲਾਟ ਦੇ ਵਿੱਚ ਸੁੱਟ ਕੇ ਚਲਾ ਜਾਂਦਾ। ਇਸ ਤੋਂ ਬਾਅਦ ਪੁਲਿਸ ਫਿਰ 3 ਵੀਲਰ ਵਾਲੇ ਤੱਕ ਪਹੁੰਚਣ ਦੀ ਕੋਸ਼ਿਸ਼ ਕਰਦੀ ਆ। 3 ਵੀਲਰ ਵਾਲਿਆਂ ਦਾ ਅਤਾ ਪਤਾ ਕੀਤਾ ਜਾਂਦਾ ਤਾਂ ਉਹ 3 ਵੀਲਰ ਵਾਲਾ ਮਿਲ ਜਾਂਦਾ, ਤਾਂ ਪੁਲਿਸ ਉਸ 3 ਵੀਲਰ ਵਾਲੇ ਨੂੰ ਗ੍ਰਿਫਤਾਰ ਕਰਕੇ ਫਿਰ ਪੁਲਿਸ ਚੌਂਕੀ ਲੈ ਕੇ ਆਉਂਦੀ ਹੈ। ਇਸ ਤੋਂ ਬਾਅਦ ਉਸ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ। ਪਹਿਲਾਂ ਤਾਂ ਉਹ ਸਹੀ ਸਹੀ ਨਹੀਂ ਦੱਸਦਾ। ਇਸ ਤੋਂ ਬਾਅਦ ਉਹ ਸਿੱਧਾ 3 ਵੀਲਰ ਵਾਲਾ ਕਾਤਲਾਂ ਦੇ ਘਰ ਪੁਲਿਸ ਨੂੰ ਲੈ ਜਾਂਦਾ ਤੇ ਜਦੋਂ ਪੁਲਿਸ ਉਸ ਘਰ ਦੇ ਵਿੱਚ ਛਾਪੇਮਾਰੀ ਕਰਦੀ ਹੈ ਤਾਂ ਉਹ ਜਿਹੜੇ ਕਾਤਲ ਸੀ ਉਸ ਘਰ ਦੇ ਵਿੱਚ ਮੌਕੇ 'ਤੇ ਮੌਜੂਦ ਸਨ, ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ। ਜਦੋਂ ਗ੍ਰਿਫਤਾਰ ਕੀਤਾ ਜਾਂਦਾ ਤੇ ਉਹਨਾਂ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ। ਪਹਿਲਾਂ ਤਾਂ ਉਹ ਆਲ ਮਟੋਲ ਕਰਦੇ ਨੇ, ਕੋਈ ਸੱਚ ਸੱਚ ਗੱਲਬਾਤ ਨਹੀਂ ਦੱਸਦੇ, ਪਰ ਜਦੋਂ ਪੁਲਿਸ ਉਹਨਾਂ ਤੋਂ ਸਖਤੀ ਦੇ ਨਾਲ ਪੁੱਛਗਿੱਛ ਕਰਦੀ ਹੈ ਤਾਂ ਫਿਰ ਉਹ ਐਸੀ ਕਹਾਣੀ ਸੁਣਾਉਂਦੇ ਨੇ ਤਾਂ ਪੁਲਿਸ ਦੇ ਵੀ ਹੋਸ਼ ਉੱਡ ਜਾਂਦੇ ਨੇ। ਪਤਾ ਲੱਗਦਾ ਕਿ ਜੋ ਵਿਅਕਤੀ ਦਾ ਕਤਲ ਹੋਇਆ ਉਹ ਬਿਹਾਰ ਦਾ ਰਹਿਣ ਵਾਲਾ ਸੀ। ਅੱਜ ਤੋਂ ਤਕਰੀਬਨ 5 ਸਾਲ ਪਹਿਲਾਂ ਉਹ ਲੁਧਿਆਣਾ ਦੇ ਆਰਤੀ ਚੌਂਕ ਦੇ ਵਿੱਚ ਆਇਆ ਸੀ, ਕਿਉਂਕਿ ਉਹ ਇੱਕ ਪ੍ਰਵਾਸੀ ਮਜ਼ਦੂਰ ਸੀ, ਕੰਮਕਾਰ ਕਰਨ ਦੇ ਲਈ ਆਇਆ ਹੋਇਆ ਸੀ। ਲੁਧਿਆਣੇ ਦੇ ਵਿੱਚ ਹੀ ਉਹਦੇ ਪ੍ਰਵਾਸੀ ਕੁਝ ਹੋਰ ਮਿੱਤਰ ਬਣ ਜਾਂਦੇ ਨੇ। ਇਸ ਤੋਂ ਬਾਅਦ ਉਹਨਾਂ ਦਾ ਘਰ ਦੇ ਵਿੱਚ ਆਉਣਾ ਜਾਣਾ ਸ਼ੁਰੂ ਹੋ ਜਾਂਦਾ। ਤਾਂ ਪਤਾ ਲੱਗਿਆ ਕਿ ਉਹ ਜਿਹੜਾ ਪ੍ਰਵਾਸੀ ਮਜ਼ਦੂਰ ਸੀ ਉਹਨਾਂ ਦੋਸ਼ੀਆਂ ਦੇ ਘਰ ਕਿਸੇ ਪਾਰਟੀ 'ਤੇ ਗਿਆ ਸੀ। ਜਦੋਂ ਉਹ ਪਾਰਟੀ 'ਤੇ ਜਾਂਦੇ ਨੇ ਤਾਂ ਉਸ ਪਾਰਟੀ 'ਤੇ ਕੋਈ ਗੱਲ ਐਸੀ ਹੋ ਜਾਂਦੀ ਹੈ ਕਿ ਉਹਨਾਂ ਦੀ ਲੜਾਈ ਹੋ ਜਾਂਦੀ ਹੈ, ਲੜਾਈ ਵੱਧ ਜਾਂਦੀ ਹੈ। ਇਸ ਤੋਂ ਬਾਅਦ ਉਹ ਪੂਰਾ ਪਰਿਵਾਰ ਮਿਲ ਕੇ, ਨਾਲ ਉਹਨਾਂ ਦੇ ਦੋ ਦੋਸਤ ਹੋਰ ਮਿਲ ਕੇ ਉਸ ਪ੍ਰਵਾਸੀ ਮਜ਼ਦੂਰ ਦੀ ਕੁੱਟਮਾਰ ਕਰਦੇ ਨੇ। ਹਾਲਾਂਕਿ ਜਿਹੜੇ ਉਹ ਕਾਤਲ ਨੇ ਉਹ ਵੀ ਪ੍ਰਵਾਸੀ ਹੀ ਨੇ। ਇਸ ਤੋਂ ਬਾਅਦ ਉਹਦਾ ਕਤਲ ਕਰਕੇ ਉਸ ਦੀ ਲਾਸ਼ ਨੂੰ ਫਿਰ ਟਿਕਾਣੇ 'ਤੇ ਲਾਉਣ ਵਾਸਤੇ ਇੱਕ ਪਲਾਨਿੰਗ ਤਿਆਰ ਕੀਤੀ ਜਾਂਦੀ ਹੈ। ਤਾਂ ਫਿਰ ਉਹ ਸ਼ਾਮ ਦੀ ਵੇਟ ਕਰਦੇ ਨੇ। ਜਿਵੇਂ ਹੀ ਰਾਤ ਹੁੰਦੀ ਹੈ ਤਾਂ ਉਹ ਇੱਕ 3 ਵੀਲਰ ਵਾਲੇ ਨੂੰ ਬੁਲਾਉਂਦੇ ਨੇ। ਪਹਿਲਾਂ ਤਾਂ ਲਾਸ਼ ਦੇ ਹੱਥ ਪੈਰ ਬੰਨੇ ਜਾਂਦੇ ਨੇ, ਇਸ ਤੋਂ ਬਾਅਦ ਉਸਨੂੰ ਇੱਕ ਬੋਰੀ ਦੇ ਵਿੱਚ ਪੈਕ ਕੀਤਾ ਜਾਂਦਾ, ਫਿਰ ਇੱਕ ਢੋਲ ਦੇ ਵਿੱਚ ਪੈਕ ਕੀਤਾ ਜਾਂਦਾ, ਪਲਾਸਟਿਕ ਦੇ ਨੀਲੇ ਰੰਗ ਦੇ ਢੋਲ ਦੇ ਵਿੱਚ। ਇਸ ਤੋਂ ਬਾਅਦ ਫਿਰ ਉਸਨੂੰ 3 ਵੀਲਰ ਦੇ ਵਿੱਚ ਰੱਖਿਆ ਜਾਂਦਾ ਅਤੇ ਜਿਵੇਂ ਹੀ ਰਾਤ ਹੁੰਦੀ ਆ ਤਾਂ ਫਿਰ ਉਹ 3 ਵੀਲਰ ਵਾਲਾ ਲੁਧਿਆਣੇ ਦੇ ਸ਼ੇਰਪੁਰ ਇਲਾਕੇ ਦੇ ਵਿੱਚ ਉਸ ਢੋਲ ਨੂੰ ਸੁੱਟ ਕੇ ਫਰਾਰ ਹੋ ਜਾਂਦਾ। ਪਰ ਉਹ ਜਿਹੜਾ ਕਾਤਲ ਸੀ ਉਹਨਾਂ ਨੂੰ ਲੱਗਿਆ ਕਿਤੇ ਵੀ ਹੁਣ ਆਪਾਂ ਬਚ ਜਾਵਾਂਗੇ, ਕਿਉਂਕਿ ਉਹਨਾਂ ਨੇ ਇਹ ਜਿਹੜੀ ਕਹਾਣੀ ਘੜੀ ਸੀ ਉਹਨਾਂ ਦੇ ਮਨ ਦੇ ਵਿੱਚ ਇਹ ਸੀ ਕਿ ਇਹਦਾ ਤਾਂ ਕਿਸੇ ਨੂੰ ਪਤਾ ਹੀ ਨਹੀਂ ਲੱਗਣਾ। ਪਰ ਉਹਨਾਂ ਨੂੰ ਇਹ ਨਹੀਂ ਸੀ ਪਤਾ ਕਿ ਜਦੋਂ ਪੁਲਿਸ ਇਨਵੈਸਟੀਗੇਸ਼ਨ ਕਰੂਗੀ ਤਾਂ ਅਸੀਂ ਫੜੇ ਜਾਵਾਂਗੇ। ਇਸ ਤੋਂ ਬਾਅਦ ਜਿਵੇਂ ਪੁਲਿਸ ਬਰੀਕੀ ਨਾਲ ਜਾਂਚ ਕਰਦੀ ਹੈ ਤਾਂ ਉਹਨਾਂ ਕਾਤਲਾਂ ਤੱਕ ਪਹੁੰਚ ਜਾਂਦੀ ਹੈ। ਇਸ ਤੋਂ ਬਾਅਦ ਪੁਲਿਸ ਇਹਨਾਂ 6 ਦੇ 6 ਕਾਤਲਾਂ ਨੂੰ ਗ੍ਰਿਫਤਾਰ ਕਰਕੇ ਜੇਲ੍ਹ ਭੇਜ ਦਿੰਦੀ ਹੈ। ਸੋ ਦਰਸ਼ਕੋ, ਇਹ ਪਹਿਲੀ ਘਟਨਾ ਨਹੀਂ ਹੈਗੀ ਜੋ ਪੰਜਾਬ ਦੇ ਵਿੱਚ ਘਟੀ ਆ। ਪਹਿਲਾਂ ਵੀ ਪ੍ਰਵਾਸੀ ਮਜ਼ਦੂਰਾਂ ਵੱਲੋਂ ਪੰਜਾਬ ਦੇ ਵਿੱਚ ਬਹੁਤ ਸਾਰੀਆਂ ਐਸੀਆਂ ਘਟਨਾਵਾਂ ਨੂੰ ਅੰਜਾਮ ਦੇ ਦਿੱਤਾ ਹੈ। ਸੋ ਸੋਚਣ ਵਾਲੀ ਗੱਲ ਇਹ ਆ ਕਿ ਦਿਨੋਂ ਦਿਨ ਪੰਜਾਬ ਦਾ ਜਿਹੜਾ ਮਾਹੌਲ ਆ ਉਹ ਖਰਾਬ ਹੁੰਦਾ ਜਾਂਦਾ। ਸੋ ਦਰਸ਼ਕੋ, ਤੁਹਾਡੇ ਇਸ ਸੱਚੀ ਘਟਨਾ ਬਾਰੇ ਕੀ ਵਿਚਾਰ ਰਹੇ? ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜਾ ਕੇ ਜ਼ਰੂਰ ਦਿਓ। ਹੋਰ ਇਸ ਤਰ੍ਹਾਂ ਦੀਆਂ ਕ੍ਰਾਈਮ News ਦੇਖਣ ਦੇ ਲਈ ਤੁਸੀਂ ਦੇਖਦੇ ਰਹੋ Punjab Touch.